ਕੀ ਕਾਰਨ ਬਣਿਆ ਹੈ ਸ਼੍ਰੀ ਹਰਮੰਦਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹਮਲੇ ਦਾ? ਥੋੜਾ ਪਿਛੋਕੜ ਵੱਲ ਖਿਆਲ ਕਰੋ। ਭਾਰਤ ਵਰਸ਼ ਦੇ ਅੰਦਰ ਮੁਗਲਾਂ, ਪਠਾਣਾ, ਲੋਧੀਆਂ ਦੇ ਰਾਜ ਤੋਂ ਬਾਅਦ East India ਕੰਪਨੀ ਦਾ ਰਾਜ ਹੁੰਦਾ ਹੈ, ਬ੍ਰਿਟਿਸ਼ ਲੋਕਾਂ ਦਾ, ਸਤਾਰਾਂ ਸੌ ਸੰਤਾਲੀ ਈਸਵੀ ਦੇ ਵਿੱਚ। ਇਹ ਰਾਜ ਅਠਾਰਾਂ ਸੌ ਅਠਵੰਜਾ ਤੱਕ ਚੱਲਿਆ ਔਰ ਅਠਾਰਾਂ ਸੌ ਅਠਵੰਜਾ ਤੋਂ ਬਾਅਦ East India ਕੰਪਨੀ ਨੇ ਬ੍ਰਿਟਿਸ਼ ਅੰਪਾਇਰ ਨੂੰ ਸਥਾਪਿਤ ਕਰ ਦਿੱਤਾ। ਉਹਦੇ ਬਾਅਦ ਉੱਨੀ ਸੌ ਸੰਤਾਲੀ ਤਾਈਂ ਭਾਰਤ ਵਰਸ਼ ਇੰਗਲੈਂਡ ਦੀ ਕਲੋਨੀ ਬਣ ਕੇ ਰਿਹਾ, ਬ੍ਰਿਟਿਸ਼ ਅੰਪਾਇਰ ਇੱਥੇ ਪ੍ਰਗਟ ਰਹੀ। ਹੁਣ ਤੁਸੀਂ ਜੇ ਧਿਆਨ ਦਿਓ, ਇੰਡੀਅਨ ਸਬਕੰਟੀਨੈਂਟ ਦੇ ਵਿੱਚ, ਭਾਰਤ ਵਰਸ਼ ਦੇ ਵਿੱਚ ਪੰਜਾਬ ਇੱਕ ਆਜ਼ਾਦ ਮੁਲਕ ਸੀ। ਇਹਨੂੰ ਸਟੇਟ ਨਾ ਸਮਝਿਓ। ਸਾਰੇ ਭਾਰਤ ਵਿੱਚ East India ਕੰਪਨੀ ਦਾ ਰਾਜ ਹੈ। ਜੇ ਆਜ਼ਾਦ ਹੈ ਤੇ ਉਹ ਪੰਜਾਬ ਦੇਸ਼ ਆਜ਼ਾਦ ਹੈ। ਆਜ਼ਾਦ ਕਿਉਂ ਹੈ? ਕਿਉਂਕਿ ਸਿੱਖਾਂ ਦੇ ਦਰਮਿਆਨ ਮਹਾਰਾਜਾ ਰਣਜੀਤ ਸਿੰਘ ਇੱਕ ਬੜੇ ਮਹਾਨ ਗਾਂਡੀਵ ਸੂਰਮੇ ਨੇ। ਬੜੀਆਂ ਬੜੀਆਂ ਤਕੜੀ ਜਰਨੈਲੀ ਉਹਨਾਂ ਦੀਆਂ ਫੌਜਾਂ ਨੇ। ਹਰੀ ਸਿੰਘ ਨਲੂਏ ਵਰਗੇ ਸੂਰੇ ਉਹਨਾਂ ਦੀ ਫੌਜ ਦੇ ਵਿੱਚ ਨੇ। ਹੁਣ ਰਾਜ ਭਾਗ ਖਾਲਸੇ ਦਾ ਹੈ। ਜਦੋਂ ਤੁਸੀਂ ਬੜੇ ਬੜੇ ਇੰਗਲਿਸ਼ ਦੇ ਵਿਦਵਾਨਾਂ ਨੂੰ ਪੜ੍ਹੋ ਨਾ, ਉਹ ਵੀ ਖਾਲਸਾ ਰਾਜ ਨੂੰ ਇੱਕ ਵੱਖ ਸਟੇਟ ਮੰਨਦੇ ਸਨ। The Sikh Empire was a state originating in the Indian subcontinent, formed under the leadership of Maharaja Ranjit Singh. ਸੋ ਅਸੀਂ ਸਦਾ ਆਜ਼ਾਦ ਹੀ ਰਹੇ ਹਾਂ। ਖਾਲਸਾ ਡਾਇਨੈਸਟੀ ਦੇ ਪਹਿਲੇ ਰਾਜੇ ਰਣਜੀਤ ਸਿੰਘ ਹੋਏ ਨੇ ਔਰ ਉਹਨਾਂ ਦੀ ਤਾਕਤ ਦਾ ਅੰਦਾਜ਼ਾ ਇੱਥੋਂ ਲਗਾ ਲਵੋ। ਮੈਂ ਫਿਰ ਕਹਿ ਦਵਾਂ, ਭਾਰਤ ਸਾਰਾ ਗੁਲਾਮ ਹੈ, ਪੰਜਾਬ ਦੇਸ਼ ਆਜ਼ਾਦ ਹੈ। ਔਰ ਗੋਰਿਆਂ ਨੇ ਸੰਧੀ ਵੀ ਕੀਤੀ ਹੋਈ ਹੈ ਵੀ ਅਸੀਂ ਤੁਹਾਡੇ ਇਲਾਕੇ ਵਿੱਚ ਦਖਲ ਨਹੀਂ ਦਿੰਦੇ। ਸਾਡੀ ਆਪਣੀ ਕਰੰਸੀ ਚੱਲਦੀ ਸੀ, ਨਾਨਕਸ਼ਾਹੀ ਸਿੱਕੇ ਚੱਲਦੇ ਰਹੇ ਨੇ। ਸਮਾਂ ਆਇਆ, ਲਾਹੌਰ ਦਾ ਬਾਦਸ਼ਾਹ ਮਹਾਰਾਜਾ ਰਣਜੀਤ ਸਿੰਘ ਅਠਾਰਾਂ ਸੌ ਉਨਤਾਲੀ ਈਸਵੀ ਦੇ ਵਿੱਚ ਚਲਾਣਾ ਕਰ ਜਾਂਦਾ ਹੈ, ਦੇਵਨੇ ਤੈਸੀ ਹੋਈ ਮੌਤ ਹੋ ਗਈ। ਉਹਦੇ ਬਾਅਦ ਤਕਰੀਬਨ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਵੱਲੋਂ ਦਸ ਸਾਲ ਰਾਜ ਕੀਤਾ ਗਿਆ, ਪਰ ਉਸ ਸਮੇਂ ਦਰਮਿਆਨ ਬੜੇ ਗਦਾਰ ਕੌਮ ਵਿੱਚ ਪੈਦਾ ਹੋ ਗਏ। ਹੌਲੀ ਹੌਲੀ ਬ੍ਰਿਟਿਸ਼ ਅੰਪਾਇਰ ਸਿੱਖ ਅੰਪਾਇਰ ਤੇ ਸ਼ਿਕੰਜਾ ਕੱਸਣ ਲੱਗ ਪਈ। ਸਭਰਾਵਾਂ ਦਾ ਜੰਗ ਹੁੰਦਾ ਹੈ ਆਪਣਿਆਂ ਦੀ ਗੱਦਾਰੀ ਦੇ ਕਾਰਨ ਔਰ ਅੰਗਰੇਜ਼ਾਂ ਦੀ ਧੋਖਾ ਧੜੀ ਦੇ ਕਾਰਨ ਖਾਲਸਾ ਰਾਜ ਦੀਆਂ ਫੌਜਾਂ ਸ਼ਹਾਦਤ ਦੀ ਅਵਧੀ ਮਾਣ ਗਈਆਂ। ਬਾਬਾ ਸ਼ਾਮ ਸਿੰਘ ਅਟਾਰੀ ਸ਼ਹੀਦ ਹੋਏ ਔਰ ਖਾਲਸਾ ਰਾਜ ਜਿਹੜਾ ਸੀ ਉਹਦਾ ਇੱਥੋਂ ਖੁਰਾ ਖੋਜ ਮਿਟ ਗਿਆ, ਬ੍ਰਿਟਿਸ਼ ਅੰਪਾਇਰ ਦਾ ਰਾਜ ਹੋਇਆ। ਸਮਾਂ ਐਸਾ ਆਇਆ, ਬੜੇ ਬੜੇ ਵਿਦਵਾਨਾਂ ਨੇ ਕਲਮਬੱਧ ਕੀਤਾ ਇਸ ਇਤਿਹਾਸ ਨੂੰ। ਜਦੋਂ ਤੁਸੀਂ ਸ਼ਾਹ ਮੁਹੰਮਦ ਨੂੰ ਪੜ੍ਹਦੇ ਹੋ, ਗਵਾਹੀ ਦਿੰਦਾ ਹੈ ਵੀ ਪੰਜਾਬ ਆਜ਼ਾਦ ਦੇਸ਼ ਸੀ। ਉਹ ਲਿਖਦਾ ਹੈ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਤਸ਼ਾਹੀ ਫੌਜਾਂ ਭਾਰੀਆਂ ਨੀ, ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੀ, ਘੋੜੇ ਆਦਮੀ ਗੋਲਿਆਂ ਨਾਲ ਉੱਡਣ, ਹਾਥੀ ਢਹਿੰਦੇ ਸਣੇ ਅੰਬਾਰੀਆਂ ਨੀ, ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੀ। ਖੈਰ, ਖਾਲਸਾ ਰਾਜ ਦਾ ਪਤਨ ਹੋਇਆ। Punjab state was the last major region of the Indian subcontinent to be annexed by the British Empire. ਇਉਂ ਸਮਝ ਲਓ ਭਾਰਤ ਵਰਸ਼ ਦਾ ਇਹ ਅਖੀਰਲਾ ਇਲਾਕਾ ਸੀ ਪੰਜਾਬ ਦੇਸ਼, ਜਿਹੜਾ ਬ੍ਰਿਟਿਸ਼ ਅੰਪਾਇਰ ਦੇ ਅਧੀਨ ਹੋ ਗਿਆ। ਤਾਂ ਹੀ ਅਸੀਂ ਰੋਜ਼ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਏ। ਰਾਜਿਆਂ ਦੇ ਹੀ ਐਸੇ ਅਗੰਮੀ ਬੋਲ ਹੁੰਦੇ ਨੇ, ਪੋਜ਼ਿਟਿਵਿਟੀ ਵਾਲੇ ਗੁਲਾਮ ਨਹੀਂ ਕਦੇ ਇਹੋ ਜਿਹੇ ਦੋਹਰੇ ਪੜ੍ਹਦੇ ਹੁੰਦੇ। ਸੋ ਕਦੇ ਭੁਲੇਖੇ 'ਚ ਨਾ ਰਿਓ ਵੀ ਇਹ ਵਾਧੂ ਦੀਆਂ ਬਾਤਾਂ ਨੇ, ਖਾਲਸੇ ਦਾ ਰਾਜ ਨਹੀਂ ਰਿਹਾ, ਬੜਾ ਪ੍ਰਚੰਡ ਰਾਜ ਰਿਹਾ। ਐਸਾ ਰਾਜ ਕੋਈ ਨਹੀਂ ਭਾਰਤ ਵਰਸ਼ ਅੰਦਰ ਕਮਾ ਸਕਿਆ। ਸਮਾਂ ਆਇਆ, ਬ੍ਰਿਟਿਸ਼ ਲੋਕਾਂ ਦੇ ਜ਼ੁਲਮ ਨੇ ਜਦੋਂ ਲਤਾੜਨਾ ਸ਼ੁਰੂ ਕੀਤਾ ਭਾਰਤ ਵਾਸੀਆਂ ਨੂੰ, ਬਗਾਵਤ ਸ਼ੁਰੂ ਹੋਈ ਹੈ। ਸਿੱਖ, ਹਿੰਦੂ, ਮੁਸਲਮਾਨਾਂ ਨੇ ਭਾਰਤ ਨੂੰ ਆਜ਼ਾਦ ਕਰਵਾਉਣ ਲਈ ਕੁਰਬਾਨੀਆਂ ਦਿੱਤੀਆਂ। ਜਦੋਂ ਕੁਰਬਾਨੀਆਂ ਵੱਲ ਝਾਤ ਮਾਰਦੇ ਹੋ ਤੇ ਤਕਰੀਬਨ ਇੱਕ ਸੌ ਇੱਕੀ ਫਾਂਸੀਆਂ ਹੋਈਆਂ ਨੇ ਭਾਰਤ ਦੀ ਆਜ਼ਾਦੀ ਲਈ, ਜਿਹਦੇ ਚੋਂ ਤਰਾਨਵੇਂ ਸਾਡੇ ਸਿੱਖ ਸਨ। ਛੱਬੀ ਸੌ ਛੱਬੀ ਬੰਦਿਆਂ ਨੂੰ ਉਮਰ ਕੈਦ ਹੋਈ ਹੈ, ਜਿਹਦੇ ਚੋਂ ਇੱਕੀ ਸੌ ਸੰਤਾਲੀ ਸਿੱਖ ਸਨ। ਜਦੋਂ ਜਲਿਆਂ ਵਾਲੇ ਬਾਗ ਜਨਰਲ ਡਾਇਰ ਦੇ ਹੁਕਮ ਵਿੱਚ ਗੋਲੀ ਚੱਲਦੀ ਹੈ, ਤੇਰਾਂ ਸੌ ਦੇਸ਼ ਦੀ ਖਾਤਰ ਪਿਆਰੇ ਸ਼ਹੀਦ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਸੱਤ ਸੌ ਨੜਿਨਵੇਂ ਸਿੱਖ ਸਨ। ਜੇ ਸ਼ਹੀਦੀਆਂ ਬਾਬਤ ਜਾਣੋ ਜਾਂ ਜੇਲ੍ਹਾਂ ਵਿੱਚ ਡੱਕੇ ਹੋਏ ਕੈਦੀਆਂ ਬਾਬਤ ਜਾਣੋ ਤੇ ਸਮਝ ਪਵੇਗੀ, ਆਬਾਦੀ ਚਾਹੇ ਸਾਡੀ ਡੇਢ ਦੋ ਫੀਸਦੀ ਸੀ, ਪਰ ਕੁਰਬਾਨੀਆਂ ਸਿੱਖ ਧਰਮ ਨੇ ਨੱਬੇ ਪਰਸੈਂਟ ਕੀਤੀਆਂ ਭਾਰਤ ਨੂੰ ਆਜ਼ਾਦ ਕਰਵਾਉਣ ਦੇ ਲਈ। ਗੋਰੇ ਭਾਰਤ ਛੱਡਣ ਲੱਗੇ ਨੇ। ਸਰਦਾਰ ਕਪੂਰ ਸਿੰਘ ਆਈ ਏ ਐਸ ਸਨ, ਸਾਰੇ ਤੁਸੀਂ ਵਾਕਿਫ ਹੋ। ਉਹ ਜ਼ਿਕਰ ਕਰਦੇ ਨੇ ਵੀ ਬ੍ਰਿਟਿਸ਼ ਸਾਮਰਾਜ ਜਦੋਂ ਭਾਰਤ ਨੂੰ ਛੱਡਣ ਲੱਗਾ ਹੈ ਤਾਂ ਉਹਨਾਂ ਭਾਰਤ ਦੇ ਰਾਜਸੀ ਹੱਕ ਬਾਬਤ ਤਿੰਨ ਪ੍ਰਜਾਤੀਆਂ ਨੂੰ ਗਿਣਿਆ ਹੈ, ਜੋ ਕਮਿਊਨਲ ਅਵਾਰਡ ਦੇ ਵਿੱਚ ਲਿਖਿਆ ਗਿਆ ਹੈ। ਤਸਲੀਮ ਕੀਤੀਆਂ ਤਿੰਨ ਪ੍ਰਜਾਤੀਆਂ ਵੀ ਭਾਰਤ ਵਰਸ਼ ਦੇ ਅਸਲ ਮਾਲਕ ਪ੍ਰਭੂ ਸੱਤਾ ਮੰਨਣ ਵਾਲੇ ਸਿੱਖ, ਹਿੰਦੂ ਤੇ ਮੁਸਲਮਾਨ ਨੇ, ਕਿਉਂਕਿ ਇਹ ਤਿੰਨੇ ਇੱਥੇ ਪ੍ਰਫੁੱਲਤ ਹੋਏ ਨੇ। ਖੈਰ, ਗੱਲ ਇਹ ਉੱਠੀ ਵੀ ਦੇਸ਼ ਦੇ ਤਿੰਨ ਹਿੱਸੇ ਕੀਤੇ ਜਾਣਗੇ। ਮੁਹੰਮਦ ਅਲੀ ਜਿੰਨਾ ਬ੍ਰਿਟਿਸ਼ ਹੁਕਮਰਾਨਾਂ ਦੇ ਸਾਹਮਣੇ ਇਹ ਬਾਤ ਪਾਉਂਦਾ ਹੈ ਵੀ ਅਸੀਂ ਹਿੰਦੂਆਂ ਨਾਲੋਂ ਵੱਖ ਹੋਣਾ ਹੈ, ਸਾਨੂੰ ਖਤਰਾ ਹੈ ਹਿੰਦੂ ਮਤ ਮੁਸਲਮਾਨਾਂ ਨੂੰ ਆਪਣੇ ਵਿੱਚ ਜਜ਼ਬ ਕਰ ਲਵੇਗਾ, ਤੋ ਸਾਨੂੰ ਚਾਹੇ ਛੋਟਾ ਆਲ੍ਹਣਾ ਹੀ ਦੇ ਦਿਓ, ਭਾਵੇਂ ਅੱਧੀ ਬੁਰਕੀ ਮਿਲ ਜਾਵੇ, ਗੁਲਾਮੀ ਦੇ ਛੱਤੀ ਪ੍ਰਕਾਰ ਦੇ ਪਦਾਰਥ ਖਾਣ ਨਾਲੋਂ ਉਹ ਵੀ ਚੰਗੀ ਹੈ। ਸੋ ਪਾਕਿਸਤਾਨ ਹੋਂਦ ਵਿੱਚ ਆਇਆ। ਜਦੋਂ ਸਿੱਖਾਂ ਨੂੰ ਪੁੱਛਿਆ ਗਿਆ, ਸਾਡੀ ਲੀਡਰਸ਼ਿਪ ਨੂੰ ਪੁੱਛਿਆ ਗਿਆ ਬ੍ਰਿਟਿਸ਼ ਆਗੂਆਂ ਵੱਲੋਂ ਵੀ ਤੁਸੀਂ ਸਿੱਖ ਹੋਮਲੈਂਡ ਵੱਖਰਾ ਲੈ ਲਓ, ਕਿਉਂਕਿ ਬ੍ਰਿਟਿਸ਼ ਰਾਜ ਦੇ ਸਮੇਂ ਜਦੋਂ ਭਾਰਤ ਸਾਰਾ ਗੁਲਾਮ ਸੀ, ਤੁਹਾਡਾ ਪੰਜਾਬ ਮੁਲਕ ਵੱਖਰਾ ਸੀ, ਆਜ਼ਾਦ ਸੀ। ਤੁਸੀਂ ਆਜ਼ਾਦ ਮੁਲਕ ਦੇ ਮਾਲਕ ਸੋ, ਆਪਣਾ ਆਜ਼ਾਦ ਮੁਲਕ ਲੈ ਲਓ। ਦੂਸਰਾ, ਜਦੋਂ ਵਰਲਡ ਵਾਰ ਲੱਗੀ ਹੈ, Indian Sikhs played a key role in the British Army during World War One. English ਦੇ ਵਿਦਵਾਨ ਲਿਖਦੇ ਨੇ, ਸਿੱਖਾਂ ਨੇ ਬੜਾ ਬਾਹੂਬਲ ਦਿਖਾਇਆ, ਬ੍ਰਿਟਿਸ਼ ਫੌਜਾਂ ਦਾ ਪੱਖ ਲੈ ਕੇ ਜੰਗਾਂ ਲੜੀਆਂ, ਹਜ਼ਾਰਾਂ ਸਿੰਘ ਸ਼ਹੀਦ ਹੋਏ ਨੇ ਵਰਲਡ ਵਾਰ ਦੇ ਵਿੱਚ। ਬ੍ਰਿਟਿਸ਼ ਲੋਕ ਇਸ ਗੱਲ ਤੋਂ ਵੀ ਖੁਸ਼ ਨੇ। ਸੋ ਉਹਨਾਂ ਆਖਿਆ, ਭਾਈ ਤੁਸੀਂ ਆਪਣਾ ਵੱਖਰਾ ਦੇਸ਼ ਲੈ ਲਓ।
ਇੱਥੇ ਫਿਰ ਨਹਿਰੂ ਤੇ ਗਾਂਧੀ ਨੇ ਸ਼ਬਦ ਜਾਲ ਵਿਛਾਇਆ ਹੈ, ਵਾਕ ਛਲ ਪ੍ਰਗਟ ਕੀਤਾ ਹੈ। ਸਿੱਖਾਂ ਨੂੰ ਆਖਣ ਲੱਗੇ, ਸਿੱਖ ਤੇ ਹਿੰਦੂ ਦਾ ਨੌ ਮਾਸ ਦਾ ਰਿਸ਼ਤਾ ਹੈ। ਸਨਾਤਨ ਮਤ ਦੀ ਰੱਖਿਆ ਦੇ ਲਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਖਾਲਸਾ ਪੰਥ ਸਾਜਿਆ। ਜੰਜੂ ਦੀ ਰੱਖਿਆ ਲਈ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਦੀ ਅਵਧੀ ਮਾਣੀ ਹੈ। ਜੇ ਆਪਾਂ ਦੋਵੇਂ ਧਿਰ ਵੱਖ-ਵੱਖ ਹੋ ਗਏ ਤੇ ਇਹ ਅਲੀ ਜਿੰਨਾ ਵਰਗੇ ਇਹ ਪਾਕਿਸਤਾਨ ਵਾਲੇ ਸਾਡਾ ਦੋਵਾਂ ਧਿਰਾਂ ਦਾ ਹੀ ਖਾਤਮਾ ਕਰਕੇ ਮਾਲਕ ਬਣ ਜਾਣਗੇ। ਵਾਅਦੇ ਕੀਤੇ ਗਏ, ਮਤੇ ਪਾਏ ਗਏ, ਅਖੇ ਭਾਰਤ ਵਰਸ਼ ਦੀ ਆਜ਼ਾਦੀ ਦੇ ਲਈ ਸਭ ਤੋਂ ਵੱਧ ਸਿੱਖ ਕੌਮ ਸੰਘਰਸ਼ ਕਰ ਰਹੀ ਹੈ, ਤੁਹਾਡੀ ਘਾਲਣਾ ਬਿਆਨ ਨਹੀਂ ਕੀਤੀ ਜਾ ਸਕਦੀ। ਸਿੱਖ ਭਾਈਓ, ਭਾਰਤ ਵਰਸ਼ ਦੇ ਵਿੱਚ ਇਕੱਠੇ ਰਹੀਏ, ਹਿੰਦੂ ਭਰਾਵਾਂ ਦੇ ਤੁਲ ਤੁਹਾਡਾ ਬਰਾਬਰ ਦਾ ਹੱਕ ਹੋਵੇਗਾ ਇਸ ਦੇਸ਼ ਦੇ ਅੰਦਰ। ਔਰ ਉੱਤਰੀ ਭਾਰਤ ਦੇ ਵਿੱਚ ਤੁਹਾਨੂੰ ਵੱਖਰਾ ਖਿੱਤਾ ਦਿੱਤਾ ਜਾਵੇਗਾ, ਪੰਜਾਬ ਤੁਹਾਡਾ ਹੋਮਲੈਂਡ ਹੋਵੇਗਾ, ਜਿੱਥੇ ਧਾਰਮਿਕ ਅਤੇ ਰਾਜਸੀ ਆਜ਼ਾਦੀ ਤੁਹਾਨੂੰ ਮਿਲੇਗੀ, ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਤੇ ਜੇ ਕਿਧਰੇ ਅਸੀਂ ਵਾਅਦੇ ਤੋਂ ਮੁੱਕਰੇ ਤੇ ਤੁਹਾਡੀ ਕੌਮ ਬੜੀ ਜੁਝਾਰੂ ਹੈ, ਸ਼ਸਤਰਾਂ ਨਾਲ ਹਥਿਆਰਾਂ ਨਾਲ ਤੁਸੀਂ ਦੇਸ਼ ਤੇ ਮੱਲ ਹੀ ਲੈਣਾ ਹੈ। ਐਸੀਆਂ ਚੋਪੜੀਆਂ ਬਾਤਾਂ ਦੇ ਵਿੱਚ ਸਾਡੀ ਸਿੱਖ ਲੀਡਰਸ਼ਿਪ ਆ ਗਈ। ਨਹਿਰੂ ਤੇ ਗਾਂਧੀ ਕਪਟੀ ਬੰਦੇ ਨੇ, ਸਿੱਖ ਯਕੀਨ ਕਰ ਬੈਠੇ। ਹਿੰਦੂ ਸਟੇਟ ਦੇ ਨਾਲ ਸਿੱਖਾਂ ਨੇ ਰਹਿਣਾ ਕਬੂਲ ਲਿਆ। ਉੱਨੀ ਸੌ ਸੰਤਾਲੀ ਦੀ ਆਜ਼ਾਦੀ ਤੋਂ ਬਾਅਦ ਸਮਾਂ ਐਸਾ ਬਣਿਆ, ਹਾਲਾਤ ਐਸੇ ਹੋਏ, ਤੁਸੀਂ ਸਭ ਜਾਣਦੇ ਹੋ, ਪੰਜਾਬ ਦੋ ਫਾੜ ਹੋ ਗਿਆ, ਤਿੰਨ ਹਿੱਸੇ ਪਾਕਿਸਤਾਨ ਵਿੱਚ ਚਲਿਆ ਗਿਆ ਤੇ ਚੌਥਾ ਹਿੱਸਾ ਰਹਿ ਗਿਆ ਭਾਰਤ ਵਿੱਚ। ਔਰ ਉਸ ਸਮੇਂ ਵੀਹ ਲੱਖ ਦੇ ਕਰੀਬ ਇਸ ਵੰਡ ਦੀ ਭੇਟਾ ਲੋਕ ਚੜ੍ਹੇ, ਮਾਰ ਦਿੱਤੇ ਗਏ, ਖੁਰਾ ਖੋਜ ਮਿਟਾਇਆ ਗਿਆ, ਜਿਹਦੇ ਚੋਂ ਬਹੁਤਾਤ ਸਿੱਖ ਸਨ। ਅਸੀਂ ਇਸ ਪੰਜਾਬ ਅੰਦਰ ਮੁਰੱਬਿਆਂ ਦੇ ਮਾਲਕ ਸਾਂ, ਜ਼ਮੀਨਾਂ ਦੇ ਮਾਲਕ ਸਾਂ। ਤਿੰਨ ਹਿੱਸੇ ਪੰਜਾਬ ਛੱਡ ਕੇ ਚੌਥੇ ਹਿੱਸੇ ਪੰਜਾਬ ਵਿੱਚ ਆ ਕੇ ਗੁਜ਼ਾਰਾ ਕਰਨਾ ਸਾਨੂੰ ਪੈ ਗਿਆ। ਸਾਡਾ ਦੇਸ਼ ਵੀ ਦੋ ਫਾੜ ਹੋਇਆ, ਸਾਡੇ ਪੀੜ੍ਹੀ ਦੇ ਕਈ ਲੋਕ ਮਿਟ ਗਏ, ਕਈ ਕਈ ਪੀੜ੍ਹੀਆਂ ਹੀ ਮਿਟ ਗਈਆਂ, ਤਿੰਨ ਤਿੰਨ ਪੀੜ੍ਹੀਆਂ ਦਾ ਘਾਣ ਹੋ ਗਿਆ, ਬਜ਼ੁਰਗ ਗਏ, ਜਵਾਨੀ ਗਈ, ਬੱਚੇ ਗਏ। ਦੇਸ਼ ਦੇ ਆਜ਼ਾਦ ਹੋਣ ਤੋਂ ਥੋੜਾ ਸਮਾਂ ਬਾਅਦ ਹੀ ਉੱਨੀ ਸੌ ਪੰਜਾਹ ਦੇ ਵਿੱਚ ਇੱਕ ਸਰਕੂਲਰ ਲਾਗੂ ਹੁੰਦਾ ਹੈ, ਸਰਦਾਰ ਕਪੂਰ ਸਿੰਘ ਲਿਖਦੇ ਨੇ, ਉਹਦੇ ਵਿੱਚ ਲਿਖਿਆ ਗਿਆ ਹੈ ਭਾਰਤ ਵਰਸ਼ ਦੀ ਹਕੂਮਤ ਵੱਲੋਂ ਵੀ ਸਿੱਖ ਜ਼ਰਾਇਮ ਪੇਸ਼ਾ ਕੌਮ ਹੈ, ਕ੍ਰਿਮੀਨਲ ਪ੍ਰੋਫੈਸ਼ਨ, ਕ੍ਰਿਮੀਨਲ ਮਾਈਂਡਡ, ਇਹ ਲੋਕ ਦੰਗਾ ਫਸਾਦੀ ਨੇ, ਇਹਨਾਂ ਦਾ ਵਿਸ਼ੇਸ਼ ਖਿਆਲ ਰੱਖਿਆ ਜਾਵੇ। ਤੋ ਹੁਣ ਸਾਡੇ ਆਈਏਐਸ ਆਫੀਸਰ ਸਨ, ਜਦੋਂ ਇਹ ਹੁਕਮ ਲਾਗੂ ਹੋਇਆ ਸਰਕਾਰ ਵੱਲੋਂ, ਉਹਨਾਂ ਪੜ੍ਹਿਆ ਤਾਂ ਉਹਨਾਂ ਨੂੰ ਬੜੀ ਮੁਸ਼ਕਲ ਆਈ ਵੀ ਸਾਡੇ ਨਾਲ ਤੇ ਧੋਖਾ ਹੋ ਗਿਆ, ਸਾਨੂੰ ਤੇ ਭਾਰਤ ਦੇ ਬਰਾਬਰ ਹਿੱਸੇਦਾਰ ਸਮਝਿਆ ਗਿਆ ਸੀ, ਵਾਅਦੇ ਕੀਤੇ ਗਏ ਸਨ, ਅਸੀਂ ਅੱਧੇ ਮਾਲਕ ਹਾਂ ਹਿੰਦੂਆਂ ਦੇ ਨਾਲ ਭਾਰਤ ਦੇ, ਪਰ ਸਾਨੂੰ ਤੇ ਦੰਗੇ ਫਸਾਦੀ ਕਹਿ ਕੇ ਹੁਣ ਦਬਾਇਆ ਜਾਵੇਗਾ। ਡੈਮੋਕ੍ਰੇਸੀ ਹੈ, ਸਿਰਾਂ ਦਾ ਮੁੱਲ ਪੈ ਰਿਹਾ ਹੈ, ਸਾਡੀ ਗਿਣਤੀ ਥੋੜ੍ਹੀ ਹੈ। ਆਈਏਐਸ ਸਰਦਾਰ ਕਪੂਰ ਸਿੰਘ ਹੁਣਾਂ ਅਸਤੀਫਾ ਦੇ ਦਿੱਤਾ ਸੀ, ਤੰਗ ਵੀ ਉਹਨਾਂ ਨੂੰ ਬਹੁਤ ਕੀਤਾ ਗਿਆ। ਖੈਰ ਥੋੜਾ ਸਮਾਂ ਹੋਰ ਲੰਘਿਆ। ਹੁਣ ਸੂਬਿਆਂ ਦੀ ਵੰਡ ਬੋਲੀ ਤੇ ਆਧਾਰਿਤ ਹੋਣ ਲੱਗੀ। ਜਿਹੜੇ ਮਰਾਠੀ ਬੋਲਦੇ ਨੇ ਮਹਾਰਾਸ਼ਟਰ ਉਹਨਾਂ ਨੂੰ ਮਿਲ ਗਿਆ, ਉੜੀਆ ਬੋਲਦੇ ਨੇ ਉੜੀਸਾ ਮਿਲ ਗਿਆ, ਤਾਮਿਲ ਬੋਲਦੇ ਨੇ ਤਾਮਿਲਨਾਡੂ ਮਿਲ ਗਿਆ, ਗੁਜਰਾਤੀਆਂ ਨੂੰ ਗੁਜਰਾਤ ਮਿਲ ਗਿਆ। ਅਸੀਂ ਆਜ਼ਾਦ ਪੰਜਾਬ ਦੇਸ਼ ਦੇ ਮਾਲਕ ਜੋ ਰਹੇ ਸਾਂ, ਅਸੀਂ ਵੀ ਮੰਗ ਉਠਾਈ ਵੀ ਸਾਨੂੰ ਪੰਜਾਬੀ ਸੂਬਾ ਦਿਓ ਜੋ ਸਾਡਾ ਸੀ, ਪੰਜਾਬੀ ਬੋਲਦੇ ਇਲਾਕੇ ਦਿਓ। ਹੁਕਮਰਾਨਾਂ ਨੇ ਬੁਨਿਆਦੀ ਦਲੀਲ ਇਹ ਦਿੱਤੀ, ਮੁੱਕਰਨ ਲੱਗੇ ਨੇ, ਕਹਿੰਦੇ ਨੇ ਦੇਖੋ ਅਸਲ ਦੇ ਵਿੱਚ ਖਾਲਸਾ ਰਾਜ ਸੁਰਜੀਤ ਜੇ ਹੋ ਗਿਆ ਤੇ ਹੋ ਸਕਦਾ ਹੈ ਪਾਕਿਸਤਾਨ ਭਾਰਤ ਦੋਨਾਂ ਤੇ ਹੀ ਰਾਜ ਕਰ ਜਾਵੇ। ਇਹਨਾਂ ਪੰਜਾਬ ਨੂੰ ਮਹਾ ਪੰਜਾਬ ਬਣਾ ਦਿੱਤਾ ਸੀ, ਖੈਬਰ ਤੱਕ ਇਹਨਾਂ ਦਾ ਡੰਕਾ ਵੱਜਦਾ ਸੀ, ਅਫਗਾਨਿਸਤਾਨ ਦੇ ਕਈ ਕਸਬੇ ਜਿੱਤ ਲਏ ਇਹਨਾਂ ਨੇ, ਤਿੱਬਤ ਤੱਕ ਇਹਨਾਂ ਦਾ ਰਾਜ ਰਿਹਾ ਹੈ, ਪਠਾਨ ਇਹਨਾਂ ਨੇ ਜਿੱਤ ਲਏ, ਹੁਕਮਰਾਨ ਇਹਨਾਂ ਨੇ ਜਿੱਤ ਲਏ। ਹਜ਼ਾਰ ਵਰੇ ਤੋਂ ਜੋ ਭਾਰਤ ਤੇ ਰਾਜ ਭਾਗ ਕਾਇਮ ਰਿਹਾ ਹੈ, ਇੱਕ ਹਜ਼ਾਰ ਇੱਕ ਈਸਵੀ ਤੋਂ ਮਹਿਮੂਦ ਗਜ਼ਨਵੀ ਦੇ ਸਮੇਂ ਤੋਂ ਗੋਰਿਆਂ ਤੱਕ ਸਭਨਾਂ ਦੀਆਂ ਨਾਸਾਂ ਵਿੱਚ ਧੂੰਆਂ ਲਿਆ ਛੱਡਿਆ ਹੈ ਖਾਲਸਿਆਂ ਨੇ, ਇਹਨਾਂ ਸਿੰਘਾਂ ਨੇ। ਤੇ ਕਿਧਰੇ ਫਿਰ ਨਾ ਕਾਬਲ ਕੰਧਾਰ ਤੱਕ ਇਹਨਾਂ ਦਾ ਰਾਜ ਹੋ ਜਾਵੇ। ਸੋ ਸਿੱਖ ਰਾਜ ਦੀ ਹੋਂਦ ਨੂੰ ਸਦਾ ਦੇ ਲਈ ਅਗਰ ਮਿਟਾਉਣਾ ਹੈ ਤਾਂ ਪੰਜਾਬ ਨੂੰ ਖਿਲਾਰ ਦਿਓ। ਸੰਯੁਕਤ ਹਿੰਦੁਸਤਾਨ ਦੇ ਵਿੱਚ ਰਾਜਸੀ ਸੱਤਾ ਹਿੰਦੂਆਂ ਕੋਲ ਰਹਿਣੀ ਚਾਹੀਦੀ ਹੈ। ਸਿਰਾਂ ਦੇ ਮੁੱਲ ਪੈ ਰਹੇ ਨੇ, ਵੋਟਾਂ ਦਾ ਰਾਜ ਹੋ ਗਿਆ ਹੈ। ਸਿੱਖ ਜਿਹੜੇ ਨੇ ਪੰਜਾਬੀ ਬੋਲਦੇ ਇਲਾਕੇ ਮੰਗ ਰਹੇ ਨੇ, ਇਹਨਾਂ ਨੂੰ ਅੱਡੋ ਅੱਡ ਕਰ ਦੇਣਾ ਚਾਹੀਦਾ ਹੈ। ਡਿਵਾਈਡ ਐਂਡ ਰੂਲ ਦੀ ਬਾਤ ਚੱਲੀ। ਤੁਸੀਂ ਧਿਆਨ ਦਿਓ ਗੰਗਾ ਨਗਰ ਹਨੂਮਾਨਗੜ੍ਹ ਵਰਗੇ ਇਲਾਕਿਆਂ ਵੱਲ, ਬਹੁਤੇ ਪੰਜਾਬੀ ਬੋਲਦੇ ਆਪਣੇ ਲੋਕ ਨੇ ਉੱਥੇ, ਰਾਜਸਥਾਨ ਨੂੰ ਦੇ ਦਿੱਤਾ ਗਿਆ।
ਕੁਝ ਹਿਮਾਚਲ ਨੂੰ ਦੇ ਦਿੱਤਾ ਗਿਆ, ਕੁਝ ਹਰਿਆਣੇ ਨੂੰ ਪੰਜਾਬੀ ਬੋਲਦੇ ਇਲਾਕੇ ਦੇ ਦਿੱਤੇ ਗਏ। ਸੋ ਸਿੱਖਾਂ ਨੇ ਮੋਰਚੇ ਲਾ ਛੱਡੇ ਵੀ ਕਿਧਰੇ ਹਿੰਦੂ ਧਰਮ ਦੇ ਲੋਕ ਸਾਨੂੰ ਆਪਣੇ ਵਿੱਚ ਜਜ਼ਬ ਨਾ ਕਰ ਲੈਣ, ਪੰਜਾਬੀ ਸੂਬਾ ਜ਼ਰੂਰੀ ਹੈ ਜਿੱਥੇ ਸਿੱਖਾਂ ਦਾ ਰਾਜ ਹੋਵੇ। ਬੜੀਆਂ ਕੁਰਬਾਨੀਆਂ ਕਰਕੇ ਪੰਜਾਬੀ ਸੂਬਾ ਮਿਲਿਆ, ਉਹ ਵੀ ਲੰਗੜਾ। ਸਾਡਾ ਚੰਡੀਗੜ੍ਹ ਵੀ ਖੋਹ ਲਿਆ ਗਿਆ। ਔਰ ਫਿਰ ਹੁਕਮਰਾਨਾਂ ਵੇਖਿਆ ਵੀ ਆਰਥਿਕ ਤੌਰ ਤੇ ਇਹਨਾਂ ਦਾ ਲੱਕ ਤੋੜਿਆ ਜਾਵੇ, ਕਿਉਂਕਿ ਚਾਹੇ ਟੁਕੜਾ ਜ਼ਮੀਨ ਦਾ ਇਹਨਾਂ ਕੋਲ ਥੋੜਾ ਹੈ, ਪਰ ਇਹ ਕਿਰਤੀ ਲੋਕ ਨੇ, ਮੁਸ਼ੱਕਤਾਂ ਘਾਲਣ ਵਾਲੇ ਨੇ, ਇਹਨਾਂ ਛੋਟੇ ਜਿਹੇ ਪੰਜਾਬ ਨੂੰ ਹੀ ਸੋਨੇ ਦੀ ਚਿੜੀ ਬਣਾ ਲੈਣਾ ਹੈ। ਹੁਣ ਹੁਕਮਰਾਨਾਂ ਨੇ ਵਿਉਂਤ ਘੜੀ ਹੈ ਵੀ ਜਿਹੜਾ ਨੈਚੁਰਲ ਰਿਸੋਰਸ ਹੁੰਦਾ ਹੈ ਨਾ ਕਿਸੇ ਵੀ ਸਟੇਟ ਤੋਂ, ਉਹਦੀ ਆਮਦਨੀ ਬੜੀ ਹੁੰਦੀ ਹੈ। ਜਿਵੇਂ ਰਾਜਸਥਾਨ ਦੇ ਕੋਲ ਪੱਥਰ ਹੈ, ਕਿਸੇ ਸਟੇਟ ਦੇ ਕੋਲ ਕੋਲਾ ਹੈ, ਕਿਸੇ ਸਟੇਟ ਦੇ ਕੋਲ ਪਾਣੀ ਹੈ। ਪੰਜਾਬ ਪੰਜ ਦਰਿਆਵਾਂ ਦੀ ਧਰਤੀ ਕਰਕੇ ਪ੍ਰਚਲਿਤ ਸੀ, ਜਿਹਦਾ ਕਰਕੇ ਸਾਡੀ ਇਕਨੋਮੀ ਹੈਲਦੀ ਰਹਿ ਸਕਦੀ ਸੀ ਜੇ ਸਾਨੂੰ ਪਾਣੀ ਦਾ ਮੁੱਲ ਮਿਲਦਾ ਰਹਿੰਦਾ।